ਹੁਣ ਆਪਾਂ ਲਈਏ ਹੜ੍ਹਾਂ ਦੇ ਮਾਮਲੇ ਤੇ। ਹੜ੍ਹਾਂ ਦੇ ਮਾਮਲੇ ਦੇ ਉੱਤੇ ਦੋ ਗੱਲਾਂ ਤੁਸੀਂ ਕਹੀਆਂ ਨੇ, ਦੋਨੇ ਬੜੀਆਂ ਜਾਇਜ਼ ਨੇ, ਬੜੀਆਂ ਲੋਕਾਂ ਦੇ ਵਿੱਚ ਜਾਣੀਆਂ ਚਾਹੀਦੀਆਂ ਨੇ। ਉਹਦੇ ਵਿੱਚ ਹੜ੍ਹਾਂ ਦੇ ਮਾਮਲੇ 'ਚ ਇਹਨਾਂ ਦੇ ਕੋਲ ਕੱਖ ਨਹੀਂ ਕਹਿਣ। ਕਿਵੇਂ? ਇੱਕ ਤਾਂ ਇਹਨਾਂ ਦੇ ਅੰਕੜੇ ਗਲਤ ਨੇ, ਰੋਜ਼ ਇਹ ਜਾਰੀ ਕਰਦੇ ਨੇ ਵੀ ਕਿੰਨੇ ਪਿੰਡ, ਕਿੰਨੇ ਇੱਕ ਹੈਕਟੇਅਰ ਜ਼ਮੀਨ। ਹੁਣ ਜ਼ਮੀਨ ਤਾਂ ਵੱਧ ਕੇ ਕਹਿ ਲਓ ਵੀ 1.25 ਲੱਖ ਹੈਕਟੇਅਰ ਤੋਂ 2 ਲੱਖ ਹੈਕਟੇਅਰ 'ਚ ਪਹੁੰਚ ਗਈ, 1,99,000 ਹੈਕਟੇਅਰ 'ਚ ਪਹੁੰਚ ਗਈ ਜਿਹੜੀ ਪ੍ਰਭਾਵਿਤ ਹੋਈ ਹੈ। ਪਿੰਡ ਜਿਹੜੇ ਨੇ ਉਹ 1300 ਤੋਂ ਵੱਧ ਕੇ 2600 ਤੱਕ ਪਹੁੰਚ ਗਏ, ਪਰ ਕਹਿੰਦੇ ਬੰਦੇ ਉਨੇ ਪ੍ਰਭਾਵਿਤ ਹੋਏ ਨੇ ਜਿੰਨੇ 3.75 ਲੱਖ ਸੀਗੇ ਜਾਂ 4.5 ਲੱਖ। ਇਹਨਾਂ ਨੂੰ ਪੁੱਛੋ ਵੀ ਪਿੰਡ ਵੀ ਵੱਧ ਗਏ, ਪਿੰਡ ਵੀ ਵੱਧ ਗਏ, ਜ਼ਮੀਨ ਵੀ ਜ਼ਿਆਦਾ ਪ੍ਰਭਾਵਿਤ ਹੋ ਗਈ, ਫਸਲਾਂ ਵੀ ਜ਼ਿਆਦਾ ਪ੍ਰਭਾਵਿਤ ਹੋ ਗਈਆਂ, ਪਰ ਬੰਦੇ ਉਨੇ ਪ੍ਰਭਾਵਿਤ ਹੋਏ ਨੇ।
ਜੇ ਪਿੰਡ ਵੱਧ ਗਏ ਤੇ ਬੰਦੇ ਵੀ ਨੈਚੁਰਲ ਵਧਣਗੇ।
ਇਹ ਤੋਂ ਇਹ ਪਤਾ ਲੱਗਦਾ ਵੀ ਇਹ ਐਵੇਂ ਹੀ ਤੁੱਕਾ ਹੀ ਹੈ, ਕਿਉਂਕਿ ਇਹ ਗੱਲਾਂ ਇਹਨਾਂ ਨੂੰ ਤਾਂ ਸੋਚ ਨਹੀਂ ਵੀ ਯਾਰ ਇਹ, ਕਿਉਂਕਿ ਇਹਨੇ ਕਾਗਜ਼ੀ ਇਹ ਜਿਹਨੂੰ ਕਹਿੰਦਾ ਨਾ ਵੀ ਅੰਕੜੇ ਝੂਠੇ ਭਰਨੇ, ਇਹ ਮੈਨੂੰ ਐਂ ਲੱਗਦਾ ਵੀ ਅੰਕੜੇ ਲਿਖੋ ਯਾਰ, ਇੰਨਾ ਲਿਖੋ, ਇੰਨਾ ਲਿਖੋ, ਕਿਉਂਕਿ ਨਹੀਂ ਦੋਨਾਂ ਦਾ ਮੇਲ ਹੋਏਗਾ ਆਪਸ ਵਿੱਚ। ਘੱਟੋ ਘੱਟ ਬੰਦਾ ਇੰਨਾ ਹੀ ਪ੍ਰਭਾਵ ਗਿਣ ਲੈਂਦਾ ਨਾ ਵੀ ਇਹਨਾਂ 'ਚ ਆਬਾਦੀ ਕਿੰਨੀ ਕੁ ਹੈ, ਉਹ ਆਬਾਦੀ ਤਾਂ ਪ੍ਰਭਾਵਿਤ ਚਲੋ ਅੱਧੀ ਹੋਈ ਹੋਊਗੀ, ਉਹ ਨਹੀਂ। ਇੱਕ ਇਹ। ਦੂਜਾ ਇਹਨਾਂ ਦਾ ਇਹ ਹੈ ਕਿ ਅਸੀਂ ਇਹ ਕਹਾਂਗੇ ਕਿ ਸਾਡਾ ਨੁਕਸਾਨ ਕਿੰਨਾ ਹੋਇਆ। ਉਹਦੇ ਉੱਤੇ ਪਹਿਲਾਂ 20,000 ਕਰੋੜ ਦੀ ਗੱਲ ਕਰਦੇ ਰਹੇ, ਉਦੋਂ ਪਹਿਲਾਂ 30 ਦੀ ਵੀ ਕਰੀ ਸੀ, ਫੇਰ ਇਹਨਾਂ ਦਾ ਜਿਹੜਾ ਲਿਖ ਕੇ ਭੇਜਿਆ ਉਹ ਸਾਰੀ 13,700 ਕਿੰਨਾ ਕਰੋੜ ਲਿਖਿਆ। ਉਹ ਜੇ 13,700 ਕਰੋੜ ਦੇ ਉੱਤੇ ਵੀ ਭਗਵੰਤ ਮਾਨ ਨੂੰ ਪੁੱਛਿਆ, ਕਹਿੰਦਾ ਉਹ ਤਾਂ ਅਜੇ ਅਸੀਂ ਕੈਲਕੂਲੇਟ ਕਰਾਂਗੇ। ਚੀਫ ਸੈਕਟਰੀ ਕਹਿੰਦਾ ਅਸੀਂ, ਉਹਨੇ ਚਿੱਠੀ ਲਿਖੀ ਚੀਫ ਸੈਕਟਰੀ ਨੇ, ਤਾਂ ਉਹਦੇ ਉੱਤੇ ਵੀ ਇਹਨਾਂ ਦੇ ਕੋਲ ਕੋਈ ਜਵਾਬ ਨਹੀਂ ਕਿ ਤੁਸੀਂ ਅੰਦਾਜ਼ੇ ਖਰਾਬੇ ਦਾ ਅੰਦਾਜ਼ਾ ਇੱਕ ਹੁੰਦਾ ਨੀ ਜਿਹਨੂੰ ਕਹਿੰਦੇ ਫੌਰੀ ਅੰਦਾਜ਼ੇ, ਉਹ ਫੌਰੀ ਅੰਦਾਜ਼ਾ ਤਾਂ ਲੱਗ ਹੀ ਸਕਦਾ ਸੀ ਨਾ, ਪੱਕਾ ਫਾਈਨਲ।
ਡਾਕਟਰ ਸਾਹਿਬ, ਇੱਥੇ ਮੈਂ ਇੱਕ ਗੱਲ, ਇੱਥੇ ਨਾ ਆਪਣੇ ਸ਼ਹਿਰ ਦੇ ਵਿੱਚ ਹੀ ਜਿਹੜਾ ਸੀਪੀਆਈ ਦਾ ਮਹਾਂ ਸੰਮੇਲਨ ਚੱਲ ਰਿਹਾ, ਉਹਨਾਂ ਕਿਹਾ ਵੀ 25,000 ਕਰੋੜ ਦਾ ਨੁਕਸਾਨ ਹੋਇਆ ਤੇ ਜਿਹੜਾ ਪਹਿਲਾ ਪ੍ਰਧਾਨ ਮੰਤਰੀ ਨੇ ਐਲਾਨ ਕੀਤਾ ਸੀਗਾ ਉਹ ਨਿਗੂਣਾ ਪੰਜਾਬ ਦਾ ਨਿਰਾਦਰ ਹੈ। ਜੇ ਉਹਨਾਂ 25,000 ਕਰੋੜ ਦਾ ਲਾਇਆ, ਉਹਨਾਂ ਵੀ ਕੋਈ ਕਿਸੇ ਪਾਸੋਂ ਕਿਸੇ ਅੰਦਾਜ਼ੇ ਤੇ ਬੇਸ ਹੋਏਗਾ ਹੀ।
ਮੈਨੂੰ ਸ਼ੰਕਾ ਹੈ ਉਹਨਾਂ ਤੇ ਵੀ, ਕਿਉਂਕਿ ਜੇ ਉਹਨਾਂ ਨੇ 25,000 ਕਰੋੜ ਕਿਹਾ ਹੈ, ਅੱਜ ਤੱਕ ਤਾਂ ਉਹਨਾਂ ਨੇ ਕਦੇ ਕਿਹਾ ਨਹੀਂ, ਆਪਦੀ ਪਾਰਟੀ ਕਾਂਗਰਸ 'ਚ ਕਿਹਾ। ਇਹ ਤਾਂ ਇਹਨਾਂ ਦੇ ਇੰਨੇ ਐਮਐਲਏ ਵੀ ਰਹੇ ਨੇ ਪਹਿਲਾਂ, ਚਲੋ ਹੁਣ ਨਹੀਂ ਹੈਗੇ, ਹੁਣ ਤਾਂ ਅਖਬਾਰਾਂ 'ਚ ਇਹਨਾਂ ਦਾ ਆਪਦਾ ਅਖਬਾਰ ਛਪਦਾ ਹੈ, ਔਰ ਉਹ ਇੱਕੋ ਹੀ ਅਖਬਾਰ ਰਹਿ ਗਿਆ ਹੁਣ ਲੈਫਟ ਵਾਲਿਆਂ ਦਾ ਜਿਹੜਾ ਰੋਜ਼ਾਨਾ ਛਪਦਾ ਹੈ ਜੀ।
ਹਾਂਜੀ ਹਾਂਜੀ। ਨਹੀਂ, ਦੋ ਦੋ ਨੇ, ਇੱਕ ਨਵਾਂ ਜ਼ਮਾਨਾ, ਇੱਕ ਦੇਸ਼ ਸੇਵਕ ਹੈ।
ਨਹੀਂ, ਦੇਸ਼ ਸੇਵਕ ਦਾ ਤਾਂ ਉਹ ਆਨਲਾਈਨ ਟਾਈਪ 'ਚ ਹੀ ਬਹੁਤਾ ਰਹਿ ਗਿਆ, ਨਵਾਂ ਜ਼ਮਾਨਾ ਹੀ ਜ਼ਿਆਦਾ ਛਪਦਾ ਹੈ।
ਹਾਂਜੀ। ਹੂੰ।
ਤੋ ਨਵਾਂ ਜ਼ਮਾਨਾ ਜਿਹੜਾ ਅਖਬਾਰ ਹੈ ਉਹਦੇ 'ਚ ਹੀ ਆਰਟੀਕਲ ਲਿਖ ਦਿੰਦੇ ਵੀ ਭਾਈ ਕਿਵੇਂ ਕਿੱਥੇ ਕਿੱਥੇ ਅਸੀਂ ਖਰਾਬਾ ਐ ਹੋਇਆ, ਇੰਨਾ ਹੋਇਆ। ਸੋ ਇਹ ਵੀ ਉਹ ਪੜਾ ਸੁੱਟਾ, ਕਿਸੇ ਨੇ 30 ਕਹਿਤਾ, ਦੂਜੇ ਨੇ 20 ਕਹਿਤਾ, ਉਹ ਕਹਿੰਦਾ ਆਪਾਂ 25 ਕਹਿ ਦੋ। ਮੈਨੂੰ ਐਂ ਲੱਗਦਾ ਹੋ ਸਕਦਾ ਉਹਨਾਂ ਕੋਲ ਹੋਵੇ, ਮੈਂ ਨਹੀਂ ਕਹਿੰਦਾ ਵੀ ਨਹੀਂ ਹੈ, ਪਰ ਇਹ ਸੰਭਾਵਨਾ ਇਹੀ ਹੈ, ਕਿਉਂਕਿ ਮੈਂ ਜਿੰਨਾ ਸਿਆਸਤਦਾਨਾਂ ਨੂੰ ਦੇਖਦਾ ਉਹਨਾਂ ਇਹੀ ਹੈ।
ਹਾਂ, ਠੀਕ ਠੀਕ।
ਇਹਨਾਂ ਦੇ ਸਿਆਸਤਦਾਨ ਵੀ ਜੇ ਕਿਸੇ ਦੀ ਸ਼ਿਕਾਇਤ ਕਰਨੀ ਹੈ ਉਹੀ ਝੂਠੀ ਵੀ ਕਰ ਦੇਣੀ ਹੈ, ਜੇ ਨਹੀਂ ਕਰਨੀ ਤਾਂ ਭਾਵੇਂ ਉਹ ਜੋ ਮਰਜ਼ੀ ਕਰੀ ਜਾਵੇ। ਔਰ ਮੇਰਾ ਇਹ ਪੱਕਾ ਸਬੂਤ ਨੇ ਮੇਰੇ ਕੋਲੇ, ਮੈਂ ਹਵਾ ਚੋਂ ਨਹੀਂ ਗੱਲ ਕਰ ਰਿਹਾ।
ਠੀਕ ਹੈ, ਚਲੋ।
ਸੋ ਇਸ ਕਰਕੇ ਅੱਗੇ ਕਮਿਊਨਿਸਟ ਜਿਹੜੇ ਸੀ ਉਹ ਇੰਨੇ ਹਿਸਾਬੀ ਕਿਤਾਬੀ ਰਹਿੰਦੇ ਸੀ ਵੀ ਜਿਹੜੀ ਗੱਲ ਇਹ ਕਹਿੰਦੇ ਨੇ ਜੀ ਪੱਥਰ ਤੇ ਲਿਖੀ ਰਹਿ, ਬਿਨਾਂ ਹਿਸਾਬ ਦੇ ਗੱਲ ਨਹੀਂ ਕਰਦੇ। ਹੁਣ ਤਾਂ ਇਹ ਮਤਲਬ ਜੇ ਕਹਿ ਦੋ ਤੁਸੀਂ ਕਹਿੰਦੇ ਅੰਦਾਜ਼ਾ ਲਾਉਂਦੇ ਨੇ, ਇਹਨਾਂ ਨੂੰ ਕਿਸੇ ਨੇ ਪੁੱਛਿਆ ਕੁਰਸੀਆਂ ਕਿੰਨੀਆਂ ਨੇ, ਇੱਕ ਕਹਿੰਦਾ 11,000 ਹੈ, ਇਹ ਦੂਜਾ ਕਹਿੰਦਾ 15,000 ਹੈ, ਟੈਂਟ ਵਾਲਾ ਕਹਿੰਦਾ 5,000 ਹੈ। ਤੇ ਹੁਣ ਤੁਸੀਂ ਦੱਸ ਦਿਓ ਵੀ ਜੇ ਇਹਨਾਂ ਦੇ ਆਪਦੇ ਹਾਲ 'ਚ ਜਿੱਥੇ ਆਪਦੇ ਕਾਨਫਰੰਸ ਹੋ ਰਹੀ ਹੈ ਉੱਥੇ ਕੁਰਸੀਆਂ ਦੀ ਗਿਣਤੀ 'ਚ ਆਹ ਫਰਕ ਹੈ, ਫਿਰ 25,000 ਦਾ ਵੀ ਅੰਦਾਜ਼ਾ ਲੱਗ ਸਕਦਾ।
<laughs> ਠੀਕ ਹੈ, ਠੀਕ।
ਇਹ ਤਾਂ ਗਿਣਨੀਆਂ ਸੌਖੀਆਂ ਹੀ ਸੀਗੀਆਂ, ਸਭ ਨੂੰ ਦਿਖਦੀਆਂ ਵੀ ਸੀਗੀਆਂ। ਸੋ ਇਸ ਕਰਕੇ ਇਸ ਪਾਸੇ ਜਾਣ ਦੀ ਲੋੜ ਨਹੀਂ ਆਪਾਂ ਨੂੰ, ਉਹ ਉਹੀ ਜਾਣਨ, ਉਹ ਕਹਿਣ।
ਠੀਕ।
ਤੇ ਮੈਂ ਜਿਹੜੀ ਗੱਲ ਕਹਿਣਾ ਉਹ ਇਹ ਹੈ ਕਿ ਸਰਕਾਰ ਇੱਕ ਫੌਰੀ ਅੰਦਾਜ਼ੇ ਲਾਉਂਦੀ ਹੈ, ਪਾਰਟੀਆਂ ਕੋਲ ਓਨਾ ਇਨਫਰਾਸਟ੍ਰਕਚਰ ਨਹੀਂ ਹੁੰਦਾ ਕਿਤੇ ਕਿਤੇ ਉਹਨਾਂ ਦਾ, ਕਿ ਸਰਕਾਰ ਕੋਲ ਤਾਂ ਸਾਰਾ ਇਨਫਰਾਸਟ੍ਰਕਚਰ ਹੈ, ਸਰਕਾਰ ਫੌਰੀ ਅੰਦਾਜ਼ੇ ਲਾ ਕੇ ਦੱਸਦੀ ਵੀ ਜੇ ਇੰਨਾ ਹੋ ਗਿਆ।
ਨਹੀਂ, ਠੀਕ ਹੈ ਗੱਲ।
ਉਹ ਗਲਤ, ਉਹ ਜ਼ਰੂਰੀ ਨਹੀਂ ਹੁੰਦਾ ਵੀ ਸਾਰੇ ਹੋਣ, ਪਰ ਅੰਦਾਜ਼ਾ ਤਾਂ ਹੁੰਦਾ ਨਾ। ਉਹ ਨਹੀਂ ਲਾਇਆ ਸਰਕਾਰ ਨੇ। ਆਹ ਜਿਹੜਾ ਰੋਜ਼ ਦਿੰਦੇ ਨੇ ਇਹ ਵੀ ਤਾਂ ਕੋਈ ਅੰਦਾਜ਼ਾ ਹੀ ਹੈ, ਇਹ ਕਿਹੜਾ ਕੋਈ ਮਿਣਤੀ ਕਰਦੇ ਨੇ ਰੋਜ਼, ਪਰ ਉਹ ਅੰਦਾਜ਼ੇ ਚੋਂ ਪਤਾ ਲੱਗ ਜਾਂਦਾ ਵੀ ਅੰਦਾਜ਼ਾ ਵੀ ਨਹੀਂ ਲਾਉਂਦਾ ਹੁੰਦਾ, ਕਿਉਂਕਿ ਬੰਦੇ ਉਨੀ ਪ੍ਰਭਾਵਿਤ ਲਿਖਦੇ ਨੇ ਰੋਜ਼। ਸੋ ਇਹ ਇੱਕ ਫਰਕ ਹੈ। ਹੁਣ ਦੂਜਾ ਉਹਦੇ ਚ ਕੀ ਕਰਨਾ, ਦੂਜਾ ਉਹਦੇ ਚ ਕਹਿਣਾ ਵੀ ਇਹ ਕਹਿੰਦੇ ਵੀ 1600 ਕਰੋੜ, 12,000 ਕਰੋੜ ਰੁਪਏ ਜਿਹੜਾ ਮੋਦੀ ਸਾਹਿਬ ਕਹਿੰਦੇ ਨੇ ਵੀ ਅਸੀਂ ਦੇਤਾ, ਉਹਦੀ ਇਹਨਾਂ ਨੂੰ ਵਿਸਤਾਰ ਦੇਣੀ ਚਾਹੀਦੀ ਹੈ, ਜਿਹੜੀ ਮੈਨੂੰ ਨਹੀਂ ਲੱਗਦਾ ਵੀ ਉੱਥੇ ਵਿਸਤਾਰ, ਕਿਉਂਕਿ ਇਹਨਾਂ ਨੂੰ ਆਪ ਨੂੰ ਨਹੀਂ ਪਤਾ ਵੀ ਰੁਪਈਆ ਨਹੀਂ ਜੋ ਆਇਆ ਜੀ ਫਲਾਣਾ, ਇਹ ਤੁੱਕੀ ਬੜੇ ਪਕਾਉਣਗੇ। ਨਹੀਂ, ਇਹਨਾਂ ਨੂੰ ਦੱਸਣਾ ਚਾਹੀਦਾ ਵੀ ਜੀ ਆਹ SDRF ਹੈ, ਸਟੇਟ ਡਿਜ਼ਾਸਟਰ ਰਿਸਪਾਂਸ ਫੰਡ, ਇਹ ਇਸ ਤਰੀਕੇ ਨਾਲ ਵੰਡਿਆ ਜਾਂਦਾ, ਇਹ ਕੋਈ ਸਾਨੂੰ ਕੱਲਿਆਂ ਨੂੰ ਨਹੀਂ ਦੇ ਰਹੇ, ਹਰੇਕ ਸਟੇਟ ਨੂੰ ਜਾਂਦਾ। ਬਲਕਿ ਹਰਿਆਣੇ 'ਚ ਨਾ ਤਾਂ ਇੰਨੇ ਹੜ੍ਹ ਆਉਂਦੇ ਨੇ, ਨਾ ਇੰਨੇ ਦਰਿਆ ਨੇ, ਨਾ ਇਸ ਹਿਸਾਬ ਨਾਲ ਆਬਾਦੀ ਹੈ, ਨਾ ਇਸ ਹਿਸਾਬ ਨਾਲ ਉਹਨਾਂ ਦੀ ਟੈਰੀਟਰੀ ਹੈ, ਯਾਨੀ ਕਿ ਉਹਨਾਂ ਕੋਲ ਇਲਾਕਾ ਹੈ, ਜ਼ਮੀਨ ਆ ਉਨੀ। ਇਹਦੇ ਬਾਵਜੂਦ ਹਰਿਆਣੇ ਨੂੰ ਐਤਕੀ ਜਿਹੜਾ 31 ਜੁਲਾਈ ਨੂੰ ਇਹਨਾਂ ਨੇ ਦਿੱਤਾ ਪੈਸਾ, ਕੇਂਦਰ ਕਹਿੰਦਾ ਵੀ ਦਿੱਤਾ, ਮੈਨੂੰ ਨਹੀਂ ਪਤਾ ਇਹਨਾਂ ਕੋਲ ਆ ਗਿਆ ਨਹੀਂ ਆ ਗਿਆ, ਕੇਂਦਰ ਦੀ ਆਪਦੀ ਲਿਸਟ ਜਾਰੀ ਕਰੀ ਹੋਈ ਸਾਰੀਆਂ ਸਟੇਟਾਂ ਦੀ, ਉਹ 'ਚ ਹਰਿਆਣੇ ਨੂੰ 238 ਕਰੋੜ 80 ਲੱਖ ਦਿੱਤਾ, ਪੰਜਾਬ ਨੂੰ 240 ਕਰੋੜ 80 ਲੱਖ ਦਿੱਤਾ, 2 ਕਰੋੜ ਹੀ ਵਾਧੂ ਦਿੱਤਾ। ਇਹ ਤੋਂ ਆਪੀ ਹਿਸਾਬ ਲਾ ਲਓ, ਜਦ ਕਿ ਰੇਸ਼ੋ 60-40 ਦੀ ਹੈ ਤੁਹਾਡੀ।
ਹਰਿਆਣੇ 'ਚ ਤਾਂ ਇੱਕ ਅੱਧਾ ਦਰਿਆ ਹੈ ਜਮਨਾ, ਉਹ ਵੀ ਪੂਰਾ ਨੀ ਗਾ।
ਨਹੀਂ, ਉਹਦੇ ਚ ਨਾਲੇ ਜਮਨਾ ਚ ਵੀ ਕੋਈ ਬਹੁਤੇ ਹੜ੍ਹ ਨਹੀਂ ਆਉਂਦੇ ਕਦੇ, ਆਹ ਘੱਗਰ ਘੱਗਰੀ ਆ ਬਸ, ਆਹ ਘੱਗਰ ਹੀ ਆ ਜਿਹੜਾ ਮਾੜਾ ਮੋਟਾ ਮਾਰ ਕਰਦਾ ਇਹਨਾਂ ਨੂੰ ਤਾਂ।
ਆਉਂਦਾ ਹੀ ਨਹੀਂ ਗਾ। ਹਾਂਜੀ।
ਸੋ ਇਸ ਕਰਕੇ ਆਬਾਦੀ ਵੀ ਘੱਟ ਹੈ, 60-40 ਦੇ ਰੇਸ਼ੋ ਚ ਵੀ ਨਹੀਂ। ਸੋ ਇਸ ਕਰਕੇ ਇੱਥੋਂ ਇਹ ਪਤਾ ਲੱਗਦਾ ਹੈ ਵੀ ਉਹ ਫੰਡਾਂ ਦਾ ਕੇਂਦਰ ਆਪਦੇ ਤਰੀਕੇ ਨਾਲ ਵੰਡ ਕਰਦਾ। ਉਹਦੇ ਉੱਤੇ ਵੀ ਇਹਨਾਂ ਨੇ ਇਹ ਗੱਲ ਨਹੀਂ ਕਰਨੀ ਕਿ ਕੇਂਦਰ ਇਹ SDRF ਦਾ ਐਂ ਕਿਉਂ ਕਰਦਾ, ਇਹ ਸੂਬਿਆਂ ਦੇ ਹਿਸਾਬ ਨਾਲ ਕਿਉਂ ਨਹੀਂ ਕਰਦਾ। ਇਸ ਤੋਂ ਅੱਗੇ ਇੱਕ ਹੋਰ ਵੱਡੀ ਗੱਲ ਜਿਹੜੀ ਇਹਨਾਂ ਨੂੰ ਨਹੀਂ ਕਰਨਗੇ, ਮੈਨੂੰ ਪਤਾ, ਇਹਨਾਂ ਨੇ ਕਹਿ ਤਾ ਸੀ 20,000 ਰੁਪਈਆ, ਕਈਆਂ ਅਖਬਾਰਾਂ ਤਾਂ ਲਿਖਿਆ ਪਰ ਏਕੜ ਕਿਹਾ, ਪਰ ਮੈਨੂੰ ਅੰਦਾਜ਼ਾ ਵੀ ਇਹ ਹੈਕਟੇਅਰ ਕਿਹਾ ਹੋਣਾ, ਏਕੜ ਨਹੀਂ ਕਿਹਾ ਹੋਣਾ, ਕਿਉਂਕਿ ਜੇ 20,000 ਰੁਪਈਆ ਪ੍ਰਤੀ ਏਕੜ ਦੇਣਾ ਹੋਵੇ ਤਾਂ 45,000 ਰੁਪਈਆ ਪ੍ਰਤੀ ਹੈਕਟੇਅਰ ਬਣ ਗਿਆ। ਇਹ ਦੱਸਣਾ ਚਾਹੀਦਾ ਇਹਨਾਂ ਨੂੰ ਵੀ 20,000 ਕਿਹੜਾ, ਜੇ 45,000 ਹੈ ਤੇ ਕੇਂਦਰ ਦਾ ਤਾਂ ਪ੍ਰਤੀ ਹੈਕਟੇਅਰ 13,500, 13,800 ਹੈ।
ਤੇ ਬਾਕੀ 32,000 ਕਿੱਥੋਂ, 31,200 ਰੁਪਇਆ ਕਿੱਥੋਂ ਪਾਉਣਗੇ, ਇਹ ਦੱਸਣਾ ਪਏਗਾ। ਔਰ ਜਿਹੜੇ ਹੈਕਟੇਅਰ ਨੇ ਉਹ 2 ਲੱਖ 1,99,600 ਕਿੰਨਾ ਹੋ ਹੈਕਟੇਅਰ ਹੋ ਗਈ ਜ਼ਮੀਨ, 2 ਲੱਖ ਹੀ ਕਰੋ, 2 ਲੱਖ ਹੈਕਟੇਅਰ ਦੇ ਵਿੱਚ ਇੰਨਾ ਰੁਪਇਆ ਕਿੱਥੋਂ ਲਿਆਉਣਗੇ, ਇਹ ਤਾਂ ਫਿਰ ਦੱਸਣਾ ਪਏਗਾ ਨਾ। ਉਹ ਕੇਂਦਰ ਦੇ ਹਿਸਾਬ ਨਾਲ ਦੱਸ, ਜੇ ਏਕੜ ਹੈ, ਏਕੜ ਕੇਂਦਰ ਦੇ ਹਿਸਾਬ ਨਾਲ ਜਿਹੜੀ ਸਿੰਜੂ ਫਸਲ ਉਹਦਾ 5,500 ਰੁਪਇਆ ਬਣਦਾ ਹੈ ਏਕੜ ਦਾ। 5,500 ਨਾਲ ਕੀ ਹੁੰਦਾ? ਇਹਨਾਂ ਨੇ ਕਿਹਾ ਸੀ ਜੇ 20,000 ਕਹਿੰਦੇ ਨੇ ਤੇ 20,000 ਨਾਲ ਚਲੋ ਮਾੜਾ ਮੋਟਾ ਕਿਸੇ ਦਾ ਕੰਮ ਚੱਲੇਗਾ, 5.5 ਨਾਲ ਚੱਲਦਾ ਨਹੀਂ। ਹੋਰ ਇਹ ਇਹਦੇ ਵੱਡੇ ਸਵਾਲ ਨੇ ਜਿਹੜੇ ਇਹਨਾਂ ਦੱਸਣੇ ਚਾਹੀਦੇ। ਇੱਕ ਹੋਰ ਹੈ ਵੀ ਜਿਹੜਾ ਪੈਸਾ, ਜਿਵੇਂ ਭਗਵੰਤ ਮਾਨ ਕਹਿੰਦੇ ਮੁਰਗੀਆਂ ਦੇ ਪੈਸੇ ਦੇ ਦਾਂਗੇ, ਆਂਡਿਆਂ ਦੇ ਵੀ ਪੈਸੇ ਦੇ ਦਾਂਗੇ, ਉਹ ਜਿਹੜੇ ਪੈਸੇ ਨੇ ਉਹ ਕਿਵੇਂ ਦੇਣਗੇ? ਉਹ ਕੇਂਦਰ ਕਹਿੰਦਾ ਹੈ ਵੀ ਜੇ ਮੱਝ ਮਰ ਗਈ ਤਾਂ 30,000 ਦੇਣਾ। ਕਿੰਨੀਆਂ ਮੱਝਾਂ ਪਾਕਿਸਤਾਨ ਨੂੰ ਗਈਆਂ ਨੇ, ਇਹ ਤਾਂ ਸਾਹਮਣੇ ਦਿਖਦੀਆਂ ਸੀ।
ਹਾਂਜੀ ਹਾਂਜੀ
ਉਹ ਤਾਂ 30,000 ਨਾਲ ਤਾਂ ਪਾਕਿਸਤਾਨ ਵਾਲੇ ਚੰਗੇ ਰਹੇ, ਉਹਨਾਂ ਨੇ ਮੱਝਾਂ ਹੀ ਵਾਪਸ ਕਰਤੀਆਂ ਵੀ ਲਓ ਭਾਈ ਤੁਹਾਡੀਆਂ ਨੇ। ਤੁਸੀਂ ਦੇਖੋ ਇਹ ਇੱਥੋਂ ਕਿਸਾਨਾਂ ਨੂੰ ਕੁੱਟਿਆ, ਉਹ ਟਰੈਕਟਰ ਹੀ ਚੋਰੀ ਕਰਕੇ ਲੈ ਗਏ, ਰੌਲਾ ਪੈਂਦਾ, ਰੋਜ਼ ਰੌਲਾ ਪੈਂਦਾ।
ਹਾਂਜੀ, ਥਾਣਿਆਂ ਦੇ ਘਿਰਾਓ ਹੋ ਰਹੇ ਆ।
ਆਹ ਥਾਣੇ 'ਚ ਜਿਹੜੀ ਆ ਕੁੱਟਮਾਰ ਵੀ ਹੋਈ ਹੈ ਨਾ ਡੀਐਸਪੀ ਨਾਲ, ਜਿਹੜੇ ਡੀਐਸਪੀ ਨਾਲ ਝਗੜਾ ਹੋਇਆ ਉਹ ਵੀ ਇਸੇ ਗੱਲ ਤੇ ਹੋਇਆ। ਸੋ ਇਹ ਤਾਂ ਅਜੇ ਤੱਕ ਉਹਨੂੰ ਨਹੀਂ ਨਿਪਟਾ ਸਕੇ ਵੀ ਉਹ ਬੰਦੇ ਲੈ ਕਿਵੇਂ ਗਏ ਤੁਹਾਡੇ ਟਰੈਕਟਰ ਟਰੂਕਟਰ ਦੇ ਲੋਕਾਂ ਦੇ ਸਮਾਨ ਚੱਕ ਕੇ ਲੈ ਗਏ ਉੱਥੋਂ, ਤੁਸੀਂ ਕੈਂਪ ਤਾਂ ਉਹਨਾਂ ਦਾ ਉਜਾੜਤਾ, ਇਹਨਾਂ ਨੇ ਉਜਾੜੇ ਵਾਲਿਆਂ ਦਾ ਕੀ ਹਿਸਾਬ ਕਰਨਾ। ਸੋ ਇਸ ਕਰਕੇ ਉਹ ਮੱਝਾਂ ਦਾ ਕੀ ਕਰਨਗੇ? ਇਦਾਂ ਹੀ ਊਠਾਂ ਦਾ, ਊਠ ਦਾ ਵੀ 30,000 ਹੈ, 30,000 ਨਾਲ ਤੁਸੀਂ ਦੱਸ ਦਿਓ ਕਿਹੜਾ ਊਠ ਆਉਂਦਾ ਅੱਜ ਕੱਲ੍ਹ।
ਹੂੰ।
ਫਿਰ ਇਹ ਕਹਿੰਦੇ ਵੀ ਬੱਕਰੀ ਦਾ 3,000, ਬੱਕਰੀ ਆਉਂਦੀ ਉਹ ਕੋਈ 3,000 ਨਾਲ? ਫਿਰ ਕਹਿੰਦੇ ਇਹ ਮੁਰਗੀਆਂ ਦਾ 50 ਰੁਪਏ ਮੁਰਗੀ, ਸ਼ਾਇਦ ਹੁਣ 100 ਕਰੀ ਹੋਵੇ। ਤੇ ਇਦਾਂ ਹੀ ਕਹਿੰਦੇ ਜੇ ਸੜਕ ਸਟੇਟ ਹਾਈਵੇ ਹੈ ਜਾਂ ਡਿਸਟ੍ਰਿਕਟ ਹਾਈਵੇ ਹੈ, ਉਹਦੇ 1 ਕਿਲੋਮੀਟਰ ਸੜਕ ਦੇ ਠੀਕ ਕਰਨ ਦੇ, ਮੁਰੰਮਤ ਕਰਨ ਦਾ 1 ਲੱਖ ਰੁਪਈਆ, ਪੇਂਡੂ ਸੜਕ ਦੇ 60,000, 60,000 ਤਾਂ ਉੱਥੇ ਮਿੱਟੀ ਦੇ ਟੋਏ ਨਹੀਂ ਭਰੇ, ਮਿੱਟੀ ਨਾਲ ਨਹੀਂ ਟੋਏ ਭਰੇ ਜਾ ਸਕਦੇ। ਸੋ ਇਹ ਵੱਡੀਆਂ ਸਮੱਸਿਆਵਾਂ ਹੈਗੀਆਂ ਨੇ। ਹੁਣ ਉਦੋਂ ਅੱਗੇ ਜਿਹੜੀ ਆ ਮੰਡੀ ਦੇ ਵਿੱਚ ਕਣਕ ਝੋਨਾ ਆਉਣਾ, ਉਹ ਝੋਨੇ ਦੀ ਕੁਆਲਿਟੀ ਮਾੜੀ ਆਉਣੀ ਆਉਣੀ ਹੈ, ਇਹ 'ਚ ਕੋਈ ਦੋ ਰਾਏ ਨਹੀਂ, ਪਾਣੀ ਚ ਭਿੱਜਣ ਕਰਕੇ।
ਹਾਂ, ਮੀਂਹ ਬਹੁਤ ਪੈਂਦੇ ਰਹੇ।
ਹਾਂ, ਤੇ ਉਹ ਇੱਕ ਤਾਂ ਸਿੱਲ, ਇੱਕ ਉਹ ਵੀ ਖਰਾਬ ਹੋ ਜਾਂਦਾ ਹੁੰਦਾ ਦਾਣਾ, ਨਾ ਤਾਂ ਉਹਦਾ ਰੰਗ ਉਹੋ ਜਿਹਾ ਰਹੇ, ਕਾਫੀ ਕੁਛ ਉਹਦੇ ਚ ਨੁਕਸਾਨ ਹੁੰਦੇ ਨੇ, ਜਿਹੜੇ ਉਹਦੇ ਮਾਪਦੰਡ ਨੇ ਗੁਣਵੱਤਾ ਦੇ, ਉਹ ਕਾਫੀ ਥੱਲੇ ਚਲੇ ਜਾਂਦੇ ਨੇ। ਇਹਨਾਂ ਨੇ ਉਹਦੇ ਉੱਤੇ ਵੀ ਕੋਈ ਉਹ ਨਹੀਂ ਆਇਆ, ਕਿਉਂਕਿ ਕੇਂਦਰ ਜੋ ਫੈਸਲਾ ਕਰੇ ਨਾ, ਕੇਂਦਰ ਨੇ ਕੁਛ ਕਿਹਾ ਭਾਈ ਅਸੀਂ ਗੁਣਵੱਤਾ ਕਰਕੇ ਤੁਹਾਨੂੰ ਥੋੜ੍ਹਾ ਜਿਹਾ ਮਤਲਬ ਢਿੱਲ ਦਿਆਂਗੇ। ਹੈਂ, ਇਮਤਿਹਾਨਾਂ 'ਚ ਤਾਂ ਕਹਿ ਦਿੰਦੇ ਨੇ ਵੀ ਜੇ ਬੱਚੇ ਦੇ ਤੁਸੀਂ ਇੰਨੇ 10% ਨੰਬਰ ਸਭ ਦੇ ਵਧਾ ਦਿਓ, 20% ਵਧਾ ਦਿਓ, ਇੰਨੇ ਪਰਸੈਂਟ ਰਿਜ਼ਲਟ ਕਰ ਦਿਓ, ਪਰ ਇਹਨਾਂ ਨੂੰ ਫਸਲ ਦੇ ਵਿੱਚ ਨਹੀਂ ਦੇ ਤਿਆਰ ਵੀ ਫਸਲ 'ਚ ਕੀ ਕਰਨਾ। ਸੋ ਇਹ ਜਿਹੜੇ ਖਰਾਬੇ ਨੇ ਇਹ ਸਾਰੇ ਦੇਸ਼ ਵਾਸਤੇ ਇੱਕੋ ਜਿਹੇ ਨੇ। ਇਹਨਾਂ ਨੂੰ ਅਸੈਂਬਲੀ 'ਚ ਡਿਸਕਸ ਕਰਨਾ ਚਾਹੀਦਾ ਸੀ ਕਿ ਭਾਈ ਆਪਾਂ ਇਹ ਕਹੀਏ ਵੀ ਖਰਾਬੇ ਤਾਂ ਜਿੱਥੇ ਹਰ ਇੱਕ ਦਾ ਆਪਦਾ ਆਪਦੇ ਮਾਪਦੰਡ, ਜੀਵਨ ਦਾ ਪੱਧਰ ਹੀ ਵੱਖਰਾ ਹੈ, ਤੁਸੀਂ ਇੱਕੋ ਜਿਹਾ ਕਿਵੇਂ ਦਿਓਗੇ ਖਰਾਬਾ? ਸਾਡੇ ਇੱਕ ਏਕੜ ਦੀ ਹੋਰ ਖਰਚੇ ਆਉਂਦੇ ਨੇ, ਉਹਨਾਂ ਦੇ ਜਿਹੜੇ ਦੂਜੇ ਸੂਬੇ ਨੇ ਉਹਨਾਂ ਦੇ ਬਹੁਤ ਘੱਟ ਨੇ ਸਾਡੇ ਮੁਕਾਬਲੇ, ਪੰਜਾਬ ਹਰਿਆਣਾ ਦੇ ਮੁਕਾਬਲੇ। ਇਸ ਤਰ੍ਹਾਂ ਹੀ ਸਾਡੇ ਪਸ਼ੂਆਂ ਦਾ ਹਾਲ, ਇਸ ਤਰ੍ਹਾਂ ਹੀ ਸਾਡੇ ਘਰਾਂ ਦਾ ਹਾਲ, ਇੱਦਾਂ ਹੀ ਸਾਡੀਆਂ ਸੜਕਾਂ, ਇੱਦਾਂ ਹੀ ਸਾਡੇ ਸਕੂਲ ਦੇ, ਸਾਡੇ ਹਾਲਾਤ ਬਿਹਤਰ ਨੇ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਤੇ ਸਾਡੇ ਫਿਰ ਖਰਚੇ ਵੀ ਤਾਂ ਉਸੇ ਹਿਸਾਬ ਨਾਲ ਹੋਣੇ ਚਾਹੀਦੇ ਨੇ। ਇਹ ਸਾਰਾ ਖਰਚਾ ਇੱਕੋ ਸਾਰੇ ਮੁਲਕ ਨੂੰ, ਉਹ ਜਿਹੜਾ ਵਿੱਤ ਕਮਿਸ਼ਨ ਹੈ ਉਹ ਸਾਰੇ ਮੁਲਕ ਨੂੰ ਇੱਕੋ ਰੱਸੇ ਵੱਟਦਾ। ਸੋ ਸਾਡੀਆਂ ਵੱਡੀਆਂ ਸਮੱਸਿਆ ਉਹ ਵੀ ਇਹਨਾਂ ਨੇ ਇੱਥੇ ਚਰਚਾ ਨਹੀਂ ਕਰਨੀ, ਮੈਨੂੰ ਐਂ ਲੱਗਦਾ। ਇੱਕ ਹੋਰ ਚਰਚਾ ਇਹਦੇ ਵਿੱਚ ਜਿਹੜੀ ਕਰਨ ਵਾਲੀ ਹੈ ਉਹ ਇਹ ਹੈ ਕਿ ਵੀ ਇਹ ਰਿਲੀਫ ਦੇ ਉੱਤੇ ਕੇਂਦਰ ਤੈਅ ਕਰਦਾ, ਅਸੀਂ ਕਿਉਂ ਨਹੀਂ ਤੈਅ ਕਰ ਸਕਦੇ? ਸਾਨੂੰ ਉਹਦੇ ਵਿੱਚ ਵੀ ਇਹਨਾਂ ਨੂੰ ਕੇਂਦਰ ਆਪਦੀ ਮਰਜ਼ੀ ਦੱਸਦਾ। 12,000 ਕਰੋੜ ਦਾ ਵੀ ਮੈਨੂੰ ਨਹੀਂ ਲੱਗਦਾ ਵੀ ਇਹ ਪੂਰਾ ਉਸ ਦਾ ਵਿਸਤਾਰ ਦੇ ਦੇਣ ਵੀ ਭਾਈ ਇਹ ਤਾਂ ਵਿਆਜ ਲਾਈ ਗਏ ਨੇ, ਸਰਕਾਰ 'ਚ ਪੈਸਾ ਪਿਆ ਉਹਦਾ ਵਿਆਜ ਨਹੀਂ ਲੱਗਦਾ ਹੁੰਦਾ, ਕੇਂਦਰ ਦਾ ਵਿਆਜ ਗਿਣਦਾ ਵਿੱਚ। ਜਦ 2019 ਚ ਉਹਨਾਂ ਨੇ ਜਵਾਬ ਦਿੱਤਾ, ਉਦੋਂ ਉਹਨਾਂ ਨੇ ਦੱਸਿਆ ਕੇਂਦਰ ਨੇ ਵੀ 6565 ਕਰੋੜ ਰੁਪਈਆ ਹੈਗਾ ਸੂਬੇ ਕੋਲੇ SDRF 'ਚ। ਤੇ ਇੱਥੇ ਹੀ ਜਿਹੜੇ ਸਾਡੇ MP ਦੇ ਸਵਾਲ ਦੇ ਵਿੱਚ ਹੀ ਜਵਾਬ ਦਿੱਤਾ ਸੀ। ਤੇ ਉਸ ਤੋਂ ਬਾਅਦ ਇਹਨਾਂ ਨੇ ਕੈਗ ਨੇ ਰਿਪੋਰਟ ਦਿੱਤੀ ਹੈ ਜਿਹਦੇ 'ਚ ਤਕਰੀਬਨ 9500 ਕਰੋੜ ਕਿਹਾ। ਤੇ ਹੁਣ ਉਹ 12,000 ਤਾਂ ਹੋ ਹੀ ਸਕਦਾ 21-22 ਦੀ ਸ਼ਾਇਦ ਰਿਪੋਰਟ ਆ ਉਹ 22-23 ਦੀ, ਪਰ ਉਹਦੇ ਵਿੱਚ ਕੀ ਆ, ਉਹ ਵਿਆਜ ਲੱਗਦਾ ਹੈ। ਜਿਹੜਾ ਪੈਸਾ ਸਰਕਾਰ ਕੋਲ ਪਿਆ ਹੈ, ਕੋਈ ਕਾਰਨ ਹੋ ਗਿਆ ਉਹ ਨਹੀਂ ਵਰਤਿਆ, ਉਹਦੇ ਵਿਆਜ ਲਾਉਣ ਦਾ ਕੀ ਮਤਲਬ? ਜਾਂ ਤਾਂ ਉਹਨੂੰ ਤੁਸੀਂ ਕਹੋ ਵੀ ਵਰਤੀ ਜਾਓ, ਵਿਆਜ ਦੇਈ ਜਾਓ, ਫਿਰ ਤਾਂ ਆਪਾਂ ਮੰਨ ਸਕਦੇ। ਪੈਸਾ ਪਿਆ ਵਿਆਜ ਲਈ ਜਾਓ, ਫਿਰ ਵਿਆਜ ਬੈਂਕ ਦੇ ਦੇਣਾ, ਜਿਹੜੀ ਬੈਂਕ 'ਚ ਕਿਤੇ ਬੈਂਕ 'ਚ ਹੀ ਪਿਆ ਹੋਣਾ, ਭਗਵੰਤ ਮਾਨ ਦੇ ਘਰੇ ਥੋੜ੍ਹਾ ਪਿਆ ਜਾਂ ਵਿੱਤ ਮੰਤਰੀ ਦੇ ਘਰੇ ਥੋੜ੍ਹਾ ਪਿਆ ਪੈਸਾ, ਉਹ ਕਿਸੇ ਤਿਜੋਰੀ 'ਚ ਵੀ ਨਹੀਂ ਪਿਆ। ਜਾਂ ਵੀ ਜੋ ਬੈਂਕ 'ਚ ਵਿਆਜ ਉਹਦਾ ਲੱਗਿਆ ਉਹਨੂੰ ਗਿਣ ਲਓ। ਕੋਈ ਨਾ ਕੋਈ ਇਹੋ ਜਿਹੇ ਫਾਰਮੂਲੇ ਲੋਕਾਂ ਦੇ ਸਾਹਮਣੇ ਇਹ ਸੈਸ਼ਨ 'ਚ ਵੀ ਇਹ ਕਰਨ ਨੂੰ ਤਿਆਰ ਨਹੀਂ। ਸੈਸ਼ਨ ਦੇ ਕੀ ਉਦੇਸ਼ ਨੇ? ਇਹਨਾਂ ਨੇ ਸੈਸ਼ਨ ਬੁਲਾਇਆ, 4 ਦਿਨ ਦਾ ਆਪਦੇ ਵੱਲੋਂ ਪੇਸ਼ ਕਰਿਆ, 2 ਦਿਨ ਤਾਂ ਵੈਸੇ ਛੁੱਟੀ ਰਹਿਣੀ ਆ, ਪਹਿਲੇ ਦਿਨ ਅੱਧਾ ਹੋਣਾ, ਲਾਸਟ ਡੇ ਅੱਧਾ ਹੋਣਾ, ਅਸਲ 'ਚ ਇੱਕ ਦਿਨ ਦੇ ਸੈਸ਼ਨ ਨੂੰ 4 ਦਿਨ ਕਹਿਤਾ।
ਹਾਂਜੀ,
ਇਹਦੇ ਵਿੱਚ ਹੀ ਆਪਣੇ ਆਪ 'ਚ ਝੂਠ ਝਲਕਦਾ।
ਵੈਸੇ ਵਰਚੁਅਲੀ ਤਾਂ 2 ਦਿਨ ਤੇ ਹੀ ਬਣਦਾ ਮਸੀਂ।
ਇਹਦੇ 'ਚ ਨਹੀਂ, 2 ਦਿਨ ਵੀ ਨਹੀਂ ਬਣਨੇ, 2 ਦਿਨ ਤਾਂ ਛੁੱਟੀਆਂ ਹੀ ਨੇ, 4 ਨੇ, ਅੱਧਾ ਦਿਨ ਪਹਿਲਾ, ਅੱਧਾ ਦਿਨ ਲਾਸਟ, ਬਸ ਇੱਕੋ ਦਿਨ ਬਣਨਾ ਇਹ, ਇੱਕ ਦਿਨ ਹੀ ਸਵਾ ਦਿਨ ਲਾ ਲਓ।
ਪਹਿਲਾ ਅੱਧਾ ਦਿਨ ਹੁੰਦਾ।
4 ਦਿਨ ਪ੍ਰੋਜੈਕਟ ਕਰੇ ਗਏ ਨੇ, 26 ਤੋਂ 29। ਇਹ ਦੇਖੋ ਨਾ ਤੁਸੀਂ, ਇੱਥੋਂ ਹੀ ਪਤਾ ਲੱਗ ਜਾਂਦਾ ਹੈ ਵੀ ਕਿਹੜੀ ਗੱਲ ਕਿੱਥੇ ਨੂੰ ਹੈ। ਜਦ ਤੁਸੀਂ ਵਿਅਕਤੀਗਤ ਕੋਈ ਗੱਲਾਂ ਕਰਨ ਲੱਗ ਜਾਓ ਤਾਂ ਕੋਈ ਸਮਾਜ ਸਟੇਟ ਐ ਨਹੀਂ ਚੱਲਦੀ ਹੁੰਦੀ ਕਿ ਵੀ ਫਲਾਣੇ ਬੰਦੇ ਨੂੰ ਮੈਂ ਦੇਖਾਂਗਾ। ਸਟੇਟ ਨੇ ਨਹੀਂ ਐ ਕਰਨਾ ਹੁੰਦਾ ਵੀ ਮੈਂ ਇਹਨੂੰ ਦੇਖੂੰਗਾ, ਮੈਂ ਇਹਨੂੰ ਦੇਖੂੰਗਾ। ਇਹ ਕੋਈ ਭਰਾਵਾਂ ਦੀ ਲੜਾਈ ਹੈ, ਇਹ ਕੋਈ ਪਿੰਡ ਦੀ ਲੜਾਈ ਹੈ। ਸਟੇਟ ਨੇ ਆਪਦੇ ਤਰੀਕੇ ਨਾਲ ਚੱਲਣਾ ਹੁੰਦਾ, ਉਹ ਨਹੀਂ ਚਲਾ ਰਹੇ। ਸੈਸ਼ਨ 'ਚ ਵੀ ਇਹੀ ਕਰਦੇ ਨੇ। ਹੁਣ ਸੈਸ਼ਨ 'ਚ ਨਾ ਤਾਂ ਵਿਰੋਧੀ ਪਾਰਟੀਆਂ ਨੇ ਪੁੱਛਣਾ, ਨਾ ਇਹਨਾਂ ਨੇ ਪੁੱਛਣਾ। ਹੜ੍ਹਾਂ ਦੇ ਉੱਤੇ ਹੀ ਕਿ ਭਾਈ ਖਰਾਬੇ ਬਾਰੇ ਦੱਸੋ ਤੁਸੀਂ ਕੀ ਕਹਿਣਾ, ਹੁਣ ਦੱਸ ਦਿਓ ਤੁਸੀਂ ਕੀ ਪ੍ਰਬੰਧ ਕਰੇ, ਇੱਥੇ ਡਿਟੇਲ ਦਿਓ। ਪ੍ਰਬੰਧਾਂ ਦੀ ਤਾਂ ਡਿਟੇਲ ਦੇ ਸਕਦੇ ਨਾ ਵੀ ਇੱਥੇ ਦੇਖੋ ਕੋਈ ਗੱਲ ਦੱਸੋ, ਇੱਥੇ ਸਾਰੇ ਨਹੀਂ ਦੱਸਣਗੇ, ਨਾ ਉਹਨਾਂ ਨੇ ਪੁੱਛ ਸਕਣਾ, ਉਹਨਾਂ ਉਹ ਰੌਲਾ ਪਈ ਜਾਊਗਾ। ਇੱਦਾਂ ਹੀ ਦੂਜਾ ਵੀ ਮਨੋਜ ਤ੍ਰਿਪਾਠੀ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ, ਤੁਸੀਂ ਜਵਾਬ ਕਿਉਂ ਨਹੀਂ ਦਿੱਤਾ ਉਹਦਾ?
ਹਾਂਜੀ,
ਤੁਹਾਡੇ ਜਿਹੜੇ ਮੁੰਡੀਆਂ ਸਾਹਿਬ ਨੇ ਮੰਤਰੀ, ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਤਾਂ ਕਹਿਤਾ, ਵੀ ਇਹ ਪੈਸੇ ਥੋੜੇ ਨੇ। ਉਹਨਾਂ ਕਹਾ ਆਪਕੋ ਹਿੰਦੀ ਆਤੀ ਹੈ? ਕਹਿੰਦੇ ਹਾਂਜੀ ਮੈਨੂੰ ਆਉਂਦੀ ਹੈ ਹਿੰਦੀ ਤਾਂ। ਇੱਥੇ ਵੀ ਕਹਿ ਦਿੰਦੇ ਨਾ ਮਨੋਜ ਤ੍ਰਿਪਾਠੀ ਨੇ ਗਲਤ ਕਿਹਾ। ਅੱਜ ਕੋਈ ਕਿਸੇ ਮੈਂ ਚੈਨਲ ਤੇ ਦੇਖਦਾ ਸੀ, ਉਹ ਸਰਕਾਰਾਂ ਦੇ ਨੇੜੇ ਆ, ਉਹ ਕ੍ਰਿਸ਼ਨ ਕੁਮਾਰ ਦੇ ਵੀ ਨੇੜੇ ਆ, ਉਹ ਕਹਿੰਦੇ ਵੀ ਸਰਕਾਰ, ਪੰਜਾਬ ਸਰਕਾਰ ਮੰਨਦੀ ਹੈ ਵੀ ਸਾਡਾ ਹੀ ਕਸੂਰ ਹੈ। ਚੈਨਲ ਦਾ ਤਾਂ ਮੈਂ ਨਹੀਂ ਕਹਿ ਸਕਦਾ ਵੀ ਉਹ ਕਿੰਨੀ ਕੁ ਗੱਲ ਠੀਕ ਹੈ, ਕਿੰਨੀ ਕੁ ਗਲਤ ਹੈ, ਪਰ ਜੇ ਪੰਜਾਬ ਸਰਕਾਰ ਦਾ ਕਸੂਰ ਹੈ ਫਿਰ ਦੱਸ ਦੇਣ ਵੀ ਭਾਈ ਸਾਡਾ ਹੀ ਕਸੂਰ ਸੀ। ਮਨੋਜ ਤ੍ਰਿਪਾਠੀ ਤਾਂ ਰੋਜ਼ ਕਹਿ ਰਿਹਾ ਸੀ, ਉਹਦੀ ਪ੍ਰੈਸ ਕਾਨਫਰੰਸ ਦਾ ਜਵਾਬ ਨਹੀਂ। ਤਾਂ ਅੱਜ ਮੈਂ ਪੜ੍ਹ ਰਿਹਾ ਸੀ, ਉਹਨੇ ਹਾਈ ਕੋਰਟ 'ਚ ਵੀ ਬਿਆਨ ਨਹੀਂ ਦਿੱਤਾ।
ਹਾਂਜੀ,
ਉਹਨਾਂ ਦਾ ਜਿਹੜੇ ਵਕੀਲ ਨੇ ਹਾਈ ਕੋਰਟ 'ਚ ਕਿਹਾ ਕਿ ਪੰਜਾਬ ਸਰਕਾਰ ਕਰ, ਹਾਲਾਂਕਿ ਉਹ ਬਿਆਨ,
ਸਾਰੇ ਮੀਡੀਆ 'ਚ ਛਪਿਆ ਜੀ ਉਹ ਜਿਹੜਾ bbmb ਦਾ ਸਟੈਂਡ ਹੈ।
ਹਾਂ, ਉਹ ਬਿਆਨ ਆਪਣੇ ਆਪ 'ਚ ਹੀ ਹੱਦ ਇਹ ਹੈ ਵੀ ਮੀਡੀਆ ਛਪੇ ਹੋਣ ਦੇ ਬਾਵਜੂਦ ਪੰਜਾਬ ਦਾ ਬੁੱਧੀਜੀਵੀ, ਪੰਜਾਬ ਦਾ ਪਾਣੀ ਦਾ ਮਾਹਰ, ਪੰਜਾਬ ਦੇ ਇੰਜੀਨੀਅਰ ਉਹਦਾ ਜਵਾਬ ਹੀ ਨਹੀਂ ਦੇ ਰਹੇ। ਉਹ ਕੀ ਕਹਿੰਦਾ ਜੋ ਬਿਆਨ ਹੈ, ਕਹਿੰਦੇ ਜੀ 8500 ਕਿਊਸਕ ਪਾਣੀ ਮੰਗਦਾ ਸੀ ਹਰਿਆਣਾ, ਅਸੀਂ ਦੇਣ ਨੂੰ ਤਿਆਰ ਸੀਗੇ, ਸਾਨੂੰ ਪੰਜਾਬ ਸਰਕਾਰ ਨੇ ਦੇਣ ਨਹੀਂ ਦਿੱਤਾ। 7 ਤਰੀਕ ਨੂੰ ਸਾਡੇ ਹੱਕ 'ਚ ਫੈਸਲਾ ਹੋ ਗਿਆ, ਫਿਰ ਵੀ ਨਹੀਂ ਦੇਣ ਦਿੱਤਾ, ਮੰਨ ਲਿਆ। 9 ਤਰੀਕ ਨੂੰ ਫਿਰ ਕੰਟੈਂਪਟ 'ਚ ਉਹਨਾਂ ਦੇ ਹੱਕ 'ਚ ਹੋ ਗਿਆ, ਆਪਾਂ ਮੰਨ ਲਓ 21 ਤੱਕ ਹੀ ਨਹੀਂ ਦੇਣ ਦਿੱਤਾ, ਹਾਲਾਂਕਿ ਉਹ ਤਾਂ 10 ਦਿਨ ਹੀ ਕਹਿੰਦੇ ਨੇ, 10 ਦਿਨਾਂ 'ਚ 4000 ਕਿਊਸਕ ਤਾਂ ਜਾ ਹੀ ਰਿਹਾ ਸੀ, ਟੋਟਲ 8500 ਦੇਣਾ ਸੀ, ਇਹਦਾ ਮੈਂ 4500 ਕਿਊਸਕ ਰੋਜ਼ ਨਹੀਂ ਦਿੱਤਾ।
ਹਾਂਜੀ,
10 ਦਿਨਾਂ 'ਚ 4500 ਕਿਊਸਕ ਦੇ ਨਾਲ ਕਿੰਨਾ ਬਣਿਆ? 45,000 ਕਿਊਸਕ। 70,000 ਤਾਂ ਇਹਨਾਂ ਨੇ ਇੱਕ ਦਿਨ ਛੱਡਿਆ, 70,000 ਤਾਂ ਪਹਿਲੇ ਦਿਨ ਤੋਂ ਛੱਡਣਾ ਸ਼ੁਰੂ ਕਰਿਆ, ਉਹ ਵੀ ਪੌਂਗ ਡੈਮ ਤੋਂ।
ਹਾਂਜੀ
ਇਹ ਕਿਵੇਂ ਕਹਿੰਦਾ, ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ। ਮਤਲਬ ਕੋਰਟ 'ਚ ਵੀ ਐਂ ਕਰੀ ਨਾ, ਕੋਰਟ ਸਵਾਲ ਕਰੇ, ਕੋਰਟ ਵੀ ਭਾਈ ਤੁਸੀਂ ਕਿੰਨਾ ਪਾਣੀ ਛੱਡਿਆ, ਕੋਰਟ ਨੂੰ ਸਹਿਜੇ ਸਵਾਲ ਇਹ ਪੁੱਛ ਲੈਣਾ ਚਾਹੀਦਾ ਨਾ ਵੀ ਤੁਸੀਂ ਪਾਣੀ ਐਂ ਦੱਸੋ ਦਰਿਆਵਾਂ ਚੋਂ ਛੱਡਿਆ ਕਿੰਨਾ, ਇਹ ਪਾਣੀ ਟੋਟਲ ਬਣਦਾ ਕਿੰਨਾ ਸੀ, ਇਹਦੇ ਨਾਲ ਦੱਸੋ ਪਾਣੀ ਕਿੰਨਾ ਘਟਦਾ। ਫਿਰ 21 ਮਈ ਤੋਂ ਬਾਅਦ ਜਦ ਅਸੀਂ ਤੁਹਾਡੇ ਹੱਕ 'ਚ ਫੈਸਲਾ ਦਿੱਤਾ, ਸੁਪਰੀਮ ਕੋਰਟ ਤੱਕ ਫੈਸਲੇ ਹੋ ਗਏ, ਤੁਸੀਂ ਉਸ ਤੋਂ ਬਾਅਦ 21 ਅਗਸਤ ਤੱਕ ਕੀ ਕਰਿਆ ਉਹਦਾ ਜਵਾਬ ਦਿਓ। ਨਾ ਕੋਰਟ ਨੇ ਇਹ ਪੁੱਛਣਾ, ਨਾ ਇਹਨਾਂ ਨੇ ਕਹਿਣਾ। ਕਿਉਂ? ਕਿਉਂਕਿ ਡੁੱਬੇ ਲੋਕ ਨੇ, ਨਾ ਕੋਰਟ ਦਾ ਕੋਈ ਬੰਦਾ ਡੁੱਬਿਆ, ਨਾ ਸਰਕਾਰਾਂ ਦਾ ਡੁੱਬਿਆ, ਨਾ ਪੋਲੀਟੀਕਲ ਪਾਰਟੀਆਂ ਦਾ ਡੁੱਬਿਆ। ਡੁੱਬੇ ਤਾਂ ਸਧਾਰਨ ਲੋਕ ਨੇ, ਚਾਹੇ ਉਹਨਾਂ ਦਾ ਪੋਲੀਟੀਕਲ ਪਾਰਟੀਆਂ ਨਾਲ ਵੀ ਮੇਲ ਹੋਵੇ, ਉਹਨਾਂ ਦਾ ਕੋਈ ਕੋਰਟ 'ਚ ਵੀ ਕੋਈ ਪੀਐਨ ਕੋਈ ਕੁਛ ਲੱਗਿਆ ਹੋਵੇ, ਉਹ ਗੱਲ ਵੱਖਰੀ ਹੈ। ਸੋ ਇਸ ਕਰਕੇ ਇਹ ਜਦ ਕੇ ਕਹਿੰਦੇ ਜਿਸ ਤਨ ਲੱਗੇ ਸੋ ਤਨ ਜਾਣੇ ਅਵਰ ਕੇ ਜਾਣੇ, ਇਹ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਜਿੰਨਾ ਕੁ ਵੀ ਸਮਾਂ ਮਿਲੂ ਇੱਕ ਦੂਜੇ ਨੂੰ ਮਿਹਣੇ ਮਿਹਣੇ ਹੋਣਗੇ। ਜਦ ਕਿ ਇਹਨਾਂ ਨੂੰ ਚਾਰ ਗੱਲਾਂ ਜ਼ਰੂਰੀ ਸੀਗੀਆਂ। ਇੱਕ, ਇਹਦੇ ਉੱਤੇ ਕਿ ਜੀ ਰਾਹਤ ਦਾ ਤੁਸੀਂ ਫਾਰਮੂਲਾ ਰਿਵਾਈਜ਼ ਕਰੋ ਤੇ ਉਹਦੇ ਬਾਰੇ ਸਾਰੀ ਗੱਲ ਦੱਸਣੀ। ਦੂਜਾ, ਉਹਦੇ ਦਰਾਂ ਸਾਡੇ ਵਾਸਤੇ ਵੱਖਰੀਆਂ ਚਾਹੀਦੀਆਂ ਨੇ ਕਿਉਂਕਿ ਸਾਡੇ ਮਹਿੰਗਾ ਉਸੇ ਭਾਅ ਨਹੀਂ, ਇੱਕੋ ਭਾਅ ਨਹੀਂ। ਇਹ ਦੂਜਾ ਸਵਾਲ ਸੀ ਉਹਨਾਂ ਦਾ। ਤੀਜਾ ਸਵਾਲ ਉਹਦੇ 'ਚ ਬਣਦਾ ਸੀ ਕਿ ਭਾਈ ਆਹ GST ਤੁਸੀਂ 6000 ਦਾ ਕੱਟ ਹੋਰ ਲਾਤਾ, ਸਾਡੇ ਤਾਂ ਹੜ੍ਹ ਆ ਗਏ, ਅਸੀਂ ਤਾਂ ਊਂ ਹੀ ਡੁੱਬ ਗਏ, ਐਤਕੀ ਤਾਂ ਸਾਡਾ 12,000 ਕਰੋੜ ਤਾਂ ਸਾਨੂੰ GST ਦੇ ਵਿੱਚ ਹੀ ਦਿਓ। ਮੰਗ ਸਕਦੇ ਨੇ, ਨਾ ਦੇਵੇ ਅਗਲਾ।
ਮੰਗਣਾ ਤਾਂ ਚਾਹੀਦਾ ਨਾ, ਕੀ ਮੰਗਣਗੇ ਫਿਰ ਉਹਦੇ ਐ ਨਹੀਂ ਹੈ ਵੀ ਇਹਨਾਂ ਦੇ ਦਿਓ ਜੀ, ਉਹਦਾ ਜਸਟੀਫਿਕੇਸ਼ਨ ਦੇਣੀ ਹੁੰਦੀ ਆ। ਕੱਲੀ ਕੱਲੀ ਮੈਂ ਸਰਕਾਰ 'ਚ ਰਿਹਾ, ਤੁਹਾਨੂੰ ਲਿਖਣਾ ਪੈਂਦਾ ਵੀ ਸਾਨੂੰ ਆਹ ਚੀਜ਼ ਚਾਹੀਦੀ ਆ, ਆਹ ਚਾਹੀਦੀ ਆ, ਤੇ ਇੰਨਾ ਮੁੱਦਾ ਉਹੀ ਨਹੀਂ ਵੀ ਤੁਸੀਂ ਕਹੋ ਅਸੀਂ ਸੂਈ ਖਰੀਦਣੀ ਆ ਜੀ, ਰੁਪਈਆ ਦਾ 50,000 ਦੇ ਦਿਓ। ਮੈਂ ਦੇਖਿਆ ਬਜਟਾਂ 'ਚ ਇਹੀ ਕਰਦੇ ਨੇ ਬਾਬੂ। ਇੱਕ ਵਾਰੀ ਸਾਡੇ ਆਇਆ, ਮੈਨੂੰ ਦੋ ਤੀਹ ਗੱਲਬਾਤ ਜਾਣਾ ਪਿਆ, ਜਦ ਮੈਂ ਬਜਟ ਦੇਖਿਆ ਜਿਨ੍ਹਾਂ ਨੇ ਬਣਾਇਆ ਸੀ, ਉਹ 'ਚ ਲਿਖਿਆ ਹੋਇਆ 6 5 5 ਟਾਈਪ ਮਸ਼ੀਨਾਂ ਦਾ 5 ਲੱਖ ਰੁਪਇਆ ਪਾਇਆ ਹੋਇਆ। ਮੈਂ ਕਿਹਾ 5 ਟਾਈਪ ਮਸ਼ੀਨਾਂ ਦਾ 5 ਲੱਖ? ਟਾਈਪ ਮਸ਼ੀਨ ਤਾਂ 16,000 ਦੀ ਆਉਂਦੀ ਹੈ ਵੱਡੀ ਤੋਂ ਵੱਡੀ, ਗੋਦਰੇਜ ਦੀ, ਰਮਿੰਗਟਨ ਦੀ, 56 ਇੰਚ ਰੋਲਰ ਵਾਲੀ। ਉਹਨੇ ਜੀ ਅਸੀਂ ਇਲੈਕਟ੍ਰੋਨਿਕ ਮੰਗੀਆਂ ਨੇ, ਮੈਂ ਕਿਹਾ ਇਲੈਕਟ੍ਰੋਨਿਕ 30,000 ਦੀ ਆ, ਤਾਂ ਵੀ 1.5 ਲੱਖ ਹੋਇਆ, 5 ਲੱਖ ਦੱਸੋ ਕਿੱਥੇ? ਸੋ ਇਹ ਬਜਟ ਪੈਂਦਾ। ਸੋ ਇਸ ਕਰਕੇ ਇਹਨਾਂ ਦਾ ਕੋਈ ਹਿਸਾਬ ਕਿਤਾਬ ਜਿਹਾ ਹੈ ਨਹੀਂ ਇਹ ਗੱਲਾਂ। ਇਸ ਤੋਂ ਅੱਗੇ ਸੀਗਾ ਕਿ ਪੰਜਾਬੀ ਦੇ ਉੱਤੇ ਹੁਣੀ ਆ ਗਿਆ, 12ਵੀਂ ਦੇ ਇਮਤਿਹਾਨ ਸ਼ੁਰੂ ਹੋ ਗਏ, ਪੰਜਾਬੀ ਨੂੰ ਹੁਣ ਗੌਣ ਵਿਸ਼ਾ ਵੀ ਨਹੀਂ ਛੱਡਿਆ ਉਹਨਾਂ ਨੇ। ਪੰਜਾਬੀ 10ਵੀਂ ਦੇ ਪੱਧਰ ਤੇ, 12ਵੀਂ ਦੀ ਤਾਂ ਗੱਲ ਹੀ ਛੱਡੋ, 10ਵੀਂ ਦੇ ਪੱਧਰ ਦੇ ਉੱਤੇ ਵੀ ਗੈਰ ਜ਼ਰੂਰੀ ਵਿਸ਼ਾ ਬਣਾਤਾ। ਉਹ ਵੀ ਪਹਿਲਾਂ ਕੱਢਤਾ ਸੀ ਗੈਰ ਜ਼ਰੂਰੀ ਚੋਂ ਵੀ, ਫੇਰ ਰੌਲਾ ਰੂਲਾ ਪਾ ਕੇ ਇਹਨਾਂ ਨੇ ਗੈਰ ਜ਼ਰੂਰੀ ਬਣਵਾ ਲਿਆ, ਜਦ ਕਿ ਉਹ ਵਿਸ਼ਾ ਜਿਹੜਾ ਹੈ ਉਹ ਕੰਪਲਸਰੀ 5 ਵਿਸ਼ਿਆਂ ਚਾਹੀਦਾ।
ਹਾਂਜੀ
ਪੰਜਾਬ ਤਾਂ ਘੱਟੋ ਘੱਟ ਹੋਵੇ, ਹਰ ਇੱਕ ਸੂਬੇ 'ਚ ਉਹਦੀ ਭਾਸ਼ਾ ਤਾਂ ਜ਼ਰੂਰੀ ਵਿਸ਼ਿਆਂ 'ਚ ਹੋਵੇ ਨਾ। ਉਹ ਕਰਤੀ, ਪਹਿਲਾਂ ਹੈਗੀ ਸੀ, ਉਹ ਵੀ ਕਰਤੀ। ਹੁਣ ਇਸ ਤੋਂ ਅੱਗੇ ਇੱਕ ਹੈਗਾ ਵੀ ਰੌਲਾ ਪੈਂਦਾ ਰੋਜ਼ ਆ, ਹੁਣ ਜਿਹੜਾ ਪ੍ਰਵਾਸੀਆਂ ਵਾਲਾ, ਇਹਦਾ ਵੀ ਇਹਨਾਂ ਨੇ ਚਰਚਾ ਨਹੀਂ ਕਰਨੀ। ਪ੍ਰਵਾਸੀ ਮਜ਼ਦੂਰਾਂ ਦਾ ਕੀ ਸਾਰਾ ਹੀਜ ਪਿਆ ਜਾ, ਉਹਦੀ ਗੱਲ ਕਰਨੀ ਚਾਹੀਦੀ, ਉਹ ਗੱਲ ਨਹੀਂ ਕਰਨੀ ਤਾਂ ਕਿ ਲੋਕ ਲੜੀ ਜਾਣ। ਬਿਹਾਰ ਦੀਆਂ ਚੋਣਾਂ ਜਿੰਨਾ ਚਿਰ ਚੱਲਣੀਆਂ ਨੇ ਓਨਾ ਚਿਰ ਇਹ ਡੰਕਾ ਜਿਹਾ ਖੜਕੀ ਜਾਵੇ। ਇਹਨਾਂ ਦਾ ਵੀ ਇੱਥੇ ਹੀ ਹੈ ਵੀ ਐਂ ਚੱਲੀ ਜਾਵੇ ਤਾਂ ਕਿ ਬਿਹਾਰ ਦੀ ਵੋਟ ਹੈ ਜਿਹੜੀ ਉਹ ਬੀਜੇਪੀ ਜਾਂ ਦੂਜੇ ਪਾਸੇ ਪੈ ਜੇ, ਵੀ ਦੇਖੋ ਜੀ ਪੰਜਾਬ ਵਾਲੇ ਐਂ ਕਰਦੇ ਨੇ। ਇਹਦਾ ਇੱਕ ਹੋਰ ਹੈ, ਇਹਦੇ ਉੱਤੇ ਕੌਣ ਕਰ ਰਹੇ ਨੇ ਉਹ ਵੀ ਇਹਨਾਂ ਨੂੰ ਪਤਾ ਹੈ, ਆਪਾਂ ਨੂੰ ਵੀ ਪਤਾ ਹੀ ਹੈ। ਜਿਨ੍ਹਾਂ ਨੇ ਨਾ ਖੇਤੀ ਕਰਨੀ ਹੈ, ਨਾ ਉਹਨਾਂ ਨੂੰ ਖੇਤੀ ਮਜ਼ਦੂਰ ਚਾਹੀਦੇ ਨੇ, ਨਾ ਉਹਨਾਂ ਦੇ ਕੋਲੇ ਹੈਗੀ ਇੰਡਸਟਰੀ, ਉਹਨਾਂ ਨੂੰ ਕੱਢਣ ਤੇ ਲੱਗੇ ਹੋਏ ਨੇ, ਨਾ ਉਹਨਾਂ ਨੇ ਨੌਕਰੀ ਕਰਨੀ ਹੈ ਸਰਕਾਰ ਦੀ, ਉਹ ਜ਼ਿਆਦਾ ਲੀਡ ਕਰ ਰਹੇ ਨੇ। ਹੁਣ ਜਿਨ੍ਹਾਂ ਨੇ ਨੌਕਰੀ ਕਰਨੀ ਉਹਨਾਂ ਬਾਰੇ ਭਗਵੰਤ ਮਾਨ ਨੇ ਕਹਿਤਾ ਕਿ ਜੀ ਉਹ ਹੁਸ਼ਿਆਰ ਨੇ, ਇਹ ਤਾਂ ਕੰਪੀਟੀਸ਼ਨ ਹੈ। ਉਹਦੇ ਵਿੱਚ ਇਹ ਵੀ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ ਭਗਵੰਤ ਮਾਨ। ਜਦ ਮੁੱਖ ਮੰਤਰੀ ਗੁੰਮਰਾਹ ਕਰਨ ਲੱਗ ਜੇ ਉਦੋਂ ਕੀ ਕਰੋਗੇ? ਇਹਨਾਂ ਨੂੰ ਚਰਚਾ ਵਿਰੋਧੀਆਂ ਤੇ ਵੀ ਨਹੀਂ ਕਹਿਣਾ, ਮੈਨੂੰ ਸ਼ੱਕ ਹੈ ਵੀ ਉਹ ਕਹਿਣਗੇ। 1967 ਦਾ ਰਾਜ ਭਾਸ਼ਾ ਕਾਨੂੰਨ ਬਣਿਆ ਹੋਇਆ, ਉਹਦੇ ਵਿੱਚ ਧਾਰਾ 3 ਹੈ। 3 ਧਾਰਾ ਦੇ ਵਿੱਚ ਇੱਕ ਸੀ, ਇੱਕ ਡੀ, ਦੋ ਧਾਰਾ ਜੋੜਨੀਆਂ ਨੇ ਉਪ ਧਾਰਾ। ਉਹ ਕੀ ਕਹਿਣਾ ਹੈ ਵੀ ਜਿਹਨੇ ਵੀ ਪੰਜਾਬ ਸਰਕਾਰ ਦੇ ਜਾਂ ਪੰਜਾਬ ਸਰਕਾਰ ਅਰਧ ਸਰਕਾਰੀ ਸਰਕਾਰੀ ਅਦਾਰੇ 'ਚ ਪੱਕੀ ਕੱਚੀ ਦਿਹਾੜੀ ਤੇ ਠੇਕੇ ਤੇ ਆਊਟਸੋਰਸ ਤੇ ਨੌਕਰੀ ਲੈਣੀ ਹੈ, ਉਹਨੂੰ 8ਵੀਂ ਔਰ 10ਵੀਂ 'ਚ ਜ਼ਰੂਰੀ ਵਿਸ਼ੇ ਦੇ ਤੌਰ ਤੇ ਪੰਜਾਬੀ ਪਾਸ ਹੋਈ ਹੋਣੀ ਚਾਹੀਦੀ ਹੈ ਪੂਰੇ ਇਮਤਿਹਾਨ ਦੇ ਨਾਲ, ਬਾਅਦ ਚ ਨਹੀਂ, ਪੁਲਿਸ ਨਾਲ ਨਹੀਂ, ਇਮਤਿਹਾਨ ਦੇ ਵਿੱਚ। ਤੇ ਉਹ CBSE ਦਾ ਆਪੀ ਫਾਦ ਗਿਆ ਕੰਮ, ਅਗਲੇ ਲੋਕ ਮੰਗਣਗੇ ਵੀ ਇਸ ਦਾ ਜ਼ਰੂਰੀ ਵਿਸ਼ੇ ਦੇ ਤੌਰ ਤੇ ਲੈਣੀ ਹੈ ਜੀ, ਨਹੀਂ ਉਹਦਾ ਸਕੂਲ ਛੱਡਣਗੇ, ਜੇ ਨਹੀਂ ਲੈਣਗੇ ਨਾ ਲੈਣ, ਫਿਰ ਉਹਨਾਂ ਨੂੰ ਉਹ ਨਹੀਂ ਮਿਲਣੀ। ਪਰ ਉਹ ਨਹੀਂ ਕਰਨਗੇ ਇਹ।
ਕਿਉਂ? ਕਿਉਂਕਿ ਦੂਜਿਆਂ ਨੂੰ ਨੌਕਰੀ ਦੇਣੀ ਹੈ। ਇਹ ਪਾਸ ਕਰਨਾ ਕੀ ਔਖਾ, ਇਹ ਬਿੱਲ ਬਣਾਉਣਾ ਕੋਈ ਔਖਾ ਨਹੀਂ ਆ। ਮੈਂ ਇੱਕ ਪੇਜ ਦਾ ਡਰਾਫਟ ਮੈਂ ਤੁਹਾਨੂੰ ਵੀ ਭੇਜ ਦਿੰਦਾ। ਮੈਂ ਇਹਦੇ ਐ ਪੂਰਾ ਡਰਾਫਟ ਬਣਾਤਾ ਵੀ ਆਹ ਹੈ, ਤੁਸੀਂ ਆਹ ਲਿਖਣਾ ਬਸ।
ਠੀਕ ਹੈ।
ਉਹ ਮਾੜਾ ਮੋਟਾ ਇਹਨਾਂ ਦਾ ਜਿਹੜਾ ਲੀਗਲ ਲੈਜਿਸਲੇਟਰ ਅਫੇਅਰ ਹੈ ਜਿਹੜਾ, ਕਿਉਂਕਿ ਹਰ ਇੱਕ ਦਾ ਆਪਦਾ ਆਪਦਾ ਉਹਨਾਂ ਦੀ ਆਪਦੀ ਇੱਕ ਮੁਹਾਰਤ ਹੈ। ਮੈਂ ਤਾਂ ਕੋਈ ਮਾਹਰ ਨਹੀਂ ਨਾ, ਮੈਂ ਤਾਂ ਜਿਵੇਂ ਵਿਭਾਗ ਡਰਾਫਟ ਬਣਾ ਕੇ ਭੇਜਦੇ ਮੈਂ ਤਾਂ ਉਹੋ ਜਿਹਾ ਬਣਾਇਆ, ਪਰ ਉਹਨਾਂ ਨੂੰ ਪਤਾ ਹੁੰਦਾ ਵੀ ਨਹੀਂ ਆਹ ਸ਼ਬਦ ਐ ਨਹੀਂ, ਐ ਮਤਲਬ ਪਾ ਦਈਏ। ਉਹ ਅਗਰ ਉਹਨੂੰ ਠੀਕ ਕਰ ਸਕਦੇ ਨੇ, ਉਹਨਾਂ ਨੂੰ ਤਾਂ ਘੰਟਾ ਲੱਗਦਾ, ਉਹ ਮਾਹਰ ਹੁੰਦੇ ਨੇ ਇਹਨਾਂ ਮਾਮਲਿਆਂ 'ਚ। ਕਹਿਣ ਨੂੰ ਆਪਾਂ ਜੋ ਮਰਜ਼ੀ ਕਹੀ ਜਾਂ ਸਰਕਾਰ ਨੇ ਬਣਾਉਣਾ ਹੋਵੇ ਉਦੋਂ ਐਲਆਰ ਬੜਾ ਫਟਾਫਟ ਹੀ ਕਰ ਦਿੰਦਾ ਹੁੰਦਾ। ਸੋ ਇਹ ਜ਼ਰੂਰੀ ਕੰਮ ਪੰਜਾਬੀਆਂ ਨੂੰ ਨੌਕਰੀ ਮਿਲਣਾ, ਹੜ੍ਹਾਂ ਦੇ ਉੱਤੇ ਰਾਏ ਠੀਕ ਹੋਣੀ ਤੇ ਸਾਡਾ ਜਿਹੜਾ ਹੈਗਾ ਮੁਆਵਜ਼ਾ ਠੀਕ ਮਿਲਣਾ, GST ਦੀ ਕੰਪਨਸੇਸ਼ਨ, ਇਹ ਸਾਰੇ ਹੀ ਸੂਬੇ ਦੇ ਅਧਿਕਾਰਾਂ ਨਾਲ ਜੁੜਿਆ ਹੋਇਆ ਹੈ। ਇਸ ਕਰਕੇ ਇੱਕ ਰੈਜ਼ੋਲੂਸ਼ਨ ਇਹ ਪਾਸ ਕਰਨਾ ਇਹਨਾਂ ਨੂੰ ਬਣਦਾ ਹੈ ਕਿ ਜੀ ਸੂਬਿਆਂ ਦੇ ਅਧਿਕਾਰ ਕੇਂਦਰ ਨੇ ਖੋਹਲੇ, ਜੇ ਹੋਰ ਕੁਝ ਨਾ ਕਰਨਾ ਹੋਵੇ ਤੇ ਉਹ ਕੇਂਦਰ ਉਹਨਾਂ ਦੇ ਵਾਪਸ ਕਰ ਦੇ। ਇਹਨਾਂ ਨੂੰ ਮਿਊਨਿਸਪਲ ਕਮੇਟੀਆਂ ਤੋਂ ਵੀ ਬੁਰਾ ਕਰਤਾ, ਇਹਨਾਂ ਨੂੰ ਬਦਤਰ ਕਰਤਾ ਇਹਨਾਂ ਦੀ ਤਾਕਤ ਨੂੰ। ਤੇ ਇਸ ਕਰਕੇ ਇਹ ਅਸੀਂ ਅੱਜ ਸਾਰੇ ਇੱਕ ਜ਼ਬਾਨ ਹੋ ਕੇ ਕਹਿੰਦੇ ਆ ਕਿ ਕੇਂਦਰ ਸੂਬਿਆਂ ਦੇ ਅਧਿਕਾਰ ਵਾਪਸ ਕਰੇ ਜੋ ਸਾਨੂੰ ਸੰਵਿਧਾਨ ਤੇ ਆਜ਼ਾਦੀ ਵੇਲੇ ਮਿਲੇ ਹੋਏ ਸੀ। ਉਹਦੇ ਨਾਲ ਘੱਟੋ ਘੱਟ ਰੈਜ਼ੋਲੂਸ਼ਨ ਪਾਸ ਕਰ ਲੈਣਾ, ਨਹੀਂ ਕਰਨਗੇ।